ਬੁਲਾ ਲੂੰ ਅਭੀ ਪੁਲਿਸ।
ਗਲਤ ਗੱਲ ਆ ਵੀ।
कोई नहीं, मैं मना कर देना है, मैंने मना करते हैं यार बैठ।
ਕਿੰਨੇ ਦਿਨ ਤੋਂ ਦੇਖ ਰਿਹਾ ਤੇਰਾ ਸਿਲਸਿਲਾ
ਜਦੋਂ ਦਾ ਠੇਕਾ ਚੱਲਦਾ ਉਦੋਂ ਦਾ ਹੀ ਇਹ ਹਾਲ ਆ।
कोई नहीं, मैं भगा देना, मैंने इन लोगों को पानी बंद कर देना तो अपने आप भाग जाएंगे।
ਕਰਦੇ ਨਾ ਫਿਰ ਮੈਂ, ਨਹੀਂ ਤਾਂ ਮੈਂ ਮੈਂ ਬੁਲਾ ਕੇ ਬੰਦ ਕਰਾਵਾਂ ਪਾਣੀ। ਉਹ ਠੀਕ ਆ, ਵਧੀਆ ਵਧੀਆ
करता पानी बंद करता मैं यहाँ से। दस बजे को बोल देना।
ਵਧੀਆ। ਉਹ ਐਕਸਾਈਜ਼ ਤੋਂ ਲਿਖੀ ਹੋਇਆ, ਮੈਂ ਕਿਹਾ ਇਹ ਸਾਨੂੰ ਪਤਾ ਕੀ ਗੱਲ ਹੁੰਦੀ, ਦੇਖੋ ਇਹਨਾਂ ਦੇ ਚੱਕਰ 'ਚ ਤੇਰੇ ਤੇ ਕਾਰਵਾਈ ਹੋ ਜਾਏਗੀ।
नहीं नहीं, सही करो आप, मैंने पानी बंद करता है यहाँ से।
ਹਾਂ।
ਹਾਂ, ਦੇਖਿਆ ਤੁਸੀਂ ਠੇਕਿਆਂ ਦੇ ਹਾਲਤ? ਧੀਆਂ ਭੈਣਾਂ ਲੰਘਦੀਆਂ ਨੇ ਬਾਹਰ ਠੇਕਿਆਂ ਦੇ, ਐ ਮੇਲਾ ਲੱਗਿਆ ਸ਼ਰਾਬੀਆਂ ਦਾ ਤੇ ਸ਼ਾਸਨ ਪ੍ਰਸ਼ਾਸਨ ਸੁੱਤਾ ਪਿਆ। ਇਹ ਠੇਕੇ ਵਾਲਿਆਂ ਨੇ ਵਾਟਰ ਕੂਲਰ ਲਾਏ ਹੋਏ ਨੇ ਬਾਹਰ ਤੇ ਇੱਥੇ ਹੀ ਪਬਲਿਕ ਆਉਂਦੀ ਆ, ਇੱਥੇ ਹੀ ਪੈਗ ਬਣਾਉਂਦੀ ਆ, ਇੱਥੇ ਹੀ ਢੋਲੇ ਦੀਆਂ ਲਾਉਂਦੀ ਆ। ਆਹ ਦੇਖੋ ਮੇਲਾ ਲੱਗਿਆ, ਬੈਠੇ ਠੇਕਿਆਂ ਦੇ ਬਾਹਰ, ਇਹਨਾਂ ਨੇ ਹਾਤੇ ਬਣਾ ਰੱਖੇ ਆ। ਸਮਝਾ ਤਾਂ ਦਿੱਤਾ ਆਪਾਂ ਇਹਨਾਂ ਨੂੰ ਵੀ ਅੱਗੇ ਤੋਂ ਆਹ ਕੰਮ ਹੋਵੇ ਨਾ, ਤੇ ਕੱਲ੍ਹ ਮੈਂ ਦੇਖ ਕੇ ਆਇਆ ਤੇ ਹੋਇਆ ਨਹੀਂ ਇਹੋ ਜਿਹਾ ਕੰਮ, ਇਕੱਠ ਹੈ ਨਹੀਂ ਸੀ ਕੱਲ੍ਹ ਵੀ। ਜਾਣੀ ਕਿ ਜ਼ਬਾਨ ਨਾਲ ਜੇ ਸਮਝ ਗਏ ਤਾਂ ਵਧੀਆ ਗੱਲ ਆ, ਨਹੀਂ ਫਿਰ ਆਪਾਂ ਕਾਰਵਾਈ ਕਰਾਵਾਂਗੇ। ਇਹ ਹਟਦੇ ਹੀ ਨਹੀਂ। ਬਹੁਤ ਇਹਨਾਂ ਨੂੰ ਪਬਲਿਕ ਦੀਆਂ ਸ਼ਿਕਾਇਤਾਂ ਬਹੁਤ ਆ ਗਈਆਂ, ਪਰ ਇਹ ਜਦੋਂ ਦਾ ਠੇਕਾ ਖੁੱਲ੍ਹਿਆ ਨਾ, ਇੱਥੋਂ ਦੇ ਧੀਆਂ ਭੈਣਾਂ ਦਾ ਲੰਘਣਾ ਔਖਾ ਹੋਇਆ ਪਿਆ ਜੀ। ਤੇ ਕੱਲ੍ਹ ਜਦੋਂ ਅਸੀਂ ਦੇਖਿਆ, ਕੱਲ੍ਹ ਹੈ ਨਹੀਂ ਸੀ ਰਸ਼। ਸਾਨੂੰ ਕਿਹੜਾ ਸਰਕਾਰਾਂ ਤਨਖਾਹਾਂ ਦਿੰਦੀਆਂ ਨੇ, ਪਰ ਫਿਰ ਵੀ ਅਸੀਂ ਲੱਗੇ ਹੋਏ ਹਾਂ। ਆਹ ਦੇਖ ਸਕਦੇ ਹੋ ਤੁਸੀਂ, ਸਾਹਮਣੇ ਠੇਕੇ ਦੇ ਆਹ ਬੈਠੇ ਆ ਬੰਦੇ ਤੇ ਸ਼ਰਾਬ ਪੀ ਰਹੇ ਆ। ਇਹ ਥੋੜ੍ਹੇ ਬੰਦੇ ਨਹੀਂ, ਘੱਟੋ ਘੱਟ ਤੀਹ ਚਾਲੀ ਬੰਦੇ ਹਰ ਟਾਈਮ ਹੁੰਦੇ ਆ ਉਰੇ। ਇਹ ਇੱਕ ਠੇਕਾ ਨਹੀਂ, ਦੋ ਠੇਕਿਆਂ ਦੀ ਅਸੀਂ ਵੀਡੀਓ ਬਣਾਈ ਆ, ਪਰ ਇਹੋ ਜਿਹੀ ਹਰਕਤ ਸਾਰੇ ਠੇਕਿਆਂ 'ਤੇ ਹੁੰਦੀ ਆ। ਕੱਲ੍ਹ ਤੀਹ ਪੈਂਤੀ ਚਾਲੀ ਬੰਦੇ ਘੱਟੋ ਘੱਟ ਪਾਲ ਸਟੋਰ ਜਿਹੜਾ ਪਾਲ ਦੇਸੀ ਕੁੱਤੇ ਵਾਲਾ, ਉਹਦੇ ਬਾਹਰ ਸੀਗੇ। ਬਹੁਤ ਮਾੜੀ ਹਾਲਤ ਆ, ਬਾਜ਼ਾਰ ਬਣਾਤਾ ਇਹਨਾਂ ਨੇ।
ਆ ਜਾ, ਕਿੱਥੇ ਰਹਿ ਗਿਆ? ਮੈਂ ਠੇਕੇ ਤੇ, ਆਪਣੇ ਮਹੱਲੇ 'ਚ।
ਹੂੰ ਹੂੰ ਇੱਕ ਤੋਂ ਇੱਕ ਆਉਂਦਾ, ਪੈਗ ਉੱਥੇ ਹੀ ਬਣਾਉਂਦਾ, ਉੱਥੇ ਹੀ ਢੋਲੇ ਦੀਆਂ ਲਾਉਂਦਾ। ਉਹ ਸਾਹਮਣੇ ਦੇਖੋ ਤੁਸੀਂ ਵਾਟਰ ਕੂਲਰ ਲੱਗਿਆ, ਆਉਂਦੇ ਆ, ਪੈਗ ਬਣਾਉਂਦੇ ਆ, ਲਾਉਂਦੇ ਆ, ਚਲੇ ਜਾਂਦੇ ਆ। ਆਹ ਦੇਖੋ ਹਾਤਾ ਬਣਾਇਆ ਹੋਇਆ ਠੇਕੇ ਦੇ ਬਾਹਰ, ਸੜਕ ਤੇ ਹੀ ਬੈਠੇ ਨੇ। ਹੈ ਇਹਨਾਂ ਨੂੰ ਕਿਸੇ ਚੀਜ਼ ਦੀ ਫਿਕਰ? ਇਹਨਾਂ ਨੂੰ ਹੈ ਕਿਸੇ ਚੀਜ਼ ਦੀ ਪਰਵਾਹ? ਸ਼ਰੇਆਮ ਬੈਠੇ ਸ਼ਰਾਬਾਂ ਪੀ ਰਹੇ ਆ ਰੋਡ ਦੇ ਉੱਪਰ। ਸਮਝਾ ਤਾਂ ਅਸੀਂ ਦੋਨੋਂ ਠੇਕਾ ਵਾਲਿਆਂ ਨੂੰ ਦਿੱਤਾ, ਇਹ ਇੱਕ ਠੇਕਾ ਜਿਹੜਾ ਮੱਲੀ ਚੌਂਕ ਤੋਂ ਅੱਗੇ ਜਾ ਕੇ ਆ, ਇੱਕ ਸਤਸੰਗ ਘਰ ਦੇ ਦੋ ਨੰਬਰ ਦੇ ਗੇਟ ਦੇ ਸਾਹਮਣੇ ਆ। ਦੋਨਾਂ ਠੇਕਾ ਵਾਲਿਆਂ ਦੀ ਅਸੀਂ ਕਲਾਸ ਤਾਂ ਲਾਤੀ ਆ, ਸਮਝਾ ਤਾ, ਵਾਟਰ ਕੂਲਰ ਬੰਦ ਕਰਾਤੇ, ਵੀ ਅੱਗੇ ਤੋਂ ਇਹੋ ਜਿਹੀ ਹਰਕਤ ਨਹੀਂ ਹੋਣੀ ਚਾਹੀਦੀ, ਇਹ ਵੀ ਕਹਿ ਦਿੱਤਾ। ਜੇ ਅੱਗੇ ਤੋਂ ਇਹੋ ਜਿਹੀ ਹਰਕਤ ਕਰਦੇ ਆ, ਫਿਰ ਅਸੀਂ ਇਹਨਾਂ ਦੇ ਉੱਤੇ ਕਿਸੇ ਨਾ ਕਿਸੇ ਤਰੀਕੇ ਕਾਰਵਾਈ ਕਰਾਵਾਂਗੇ। ਇਹ ਹਟਦੇ ਹੀ ਨਹੀਂ, ਇਹਨਾਂ ਨੇ ਬਿਹਾਰ ਹੀ ਬਣਾਇਆ ਪਿਆ ਪੰਜਾਬ ਨੂੰ ਤਾਂ। ਐਵੇਂ ਥੋੜ੍ਹੀ ਨਾ ਪੰਜਾਬ ਸਰਕਾਰ ਦਾ ਰੈਵਨਿਊ ਡਬਲ ਹੋ ਗਿਆ, ਐਕਸਾਈਜ਼ ਦਾ ਰੈਵਨਿਊ ਡਬਲ ਐਵੇਂ ਨਹੀਂ ਹੋ ਗਿਆ, ਇੱਦਾਂ ਹੀ ਹੋਇਆ ਇਹ। ਇਹਨਾਂ ਨੇ ਦਸ ਰੁਪਈਏ ਦੇ ਨਮਕੀਨ ਲੈਣੀ ਅਤੇ ਬੋਤਲ ਦਸ ਦੀ ਨਿਬੇੜ ਕੇ ਡਾਲਰ ਦੀ ਉੱਠਣਾ ਇਹਨਾਂ ਨੇ। ਦੇਖ ਲਓ, ਇਹਨਾਂ ਨੂੰ ਕਿਸੇ ਦੀ ਪਰਵਾਹ ਨਹੀਂ, ਉੱਥੇ ਹੀ ਗਾਲਾਂ ਕੱਢਦੇ ਆ, ਉੱਥੇ ਹੀ ਗੰਦ ਪਾਈ ਜਾਂਦੇ ਆ, ਉੱਥੇ ਹੀ ਹੱਗੀ ਜਾਂਦੇ ਆ, ਉੱਥੇ ਹੀ ਮੂਤੀ ਜਾਂਦੇ ਆ। ਇਹਨਾਂ ਨੂੰ ਕਿਸੇ ਚੀਜ਼ ਦੀ ਪਰਵਾਹ ਨਹੀਂ, ਤਾਂ ਸਮਝਦੇ ਬਿਹਾਰ ਆ ਇਹ। ਅਤੇ ਇਹਨਾਂ ਨੂੰ ਜੇ ਕੋਈ ਕੁਛ ਕਹਿ ਦੇਵੇ ਤਾਂ ਤਿੰਗੜਦੇ ਆ, ਆਕੜਦੇ ਆ, ਉਹਦੇ ਨਾਲ ਲੜਨ ਤੇ ਹੀ ਜਾਂਦੇ ਆ। ਆਹ ਦੇਖ ਸਕਦੇ ਹੋ ਕਿਵੇਂ ਮੇਲਾ ਲਾਇਆ ਇਹਨਾਂ ਨੇ। ਇਹ ਦੂਜਾ ਠੇਕਾ, ਉਹ ਪਹਿਲਾ ਠੇਕਾ ਸੀ, ਆ ਦੂਜਾ ਠੇਕਾ। ਆਹ ਦੇਖੋ ਟੂਟੀ ਲੱਗੀ ਸਾਹਮਣੇ, ਉਹ ਨਾਲ ਹੀ ਪੈਗ ਬਣਾਇਆ, ਨਾਲ ਹੀ ਲਾਇਆ, ਚੱਲ। ਇਹ ਕਰਿਆਨੇ ਦੀਆਂ ਦੁਕਾਨਾਂ ਦੇ ਬਾਹਰ ਵੀ, ਰੇਹੜੀਆਂ ਦੇ ਬਾਹਰ ਵੀ, ਸਾਰੇ ਪਾਸੇ। ਆ ਦੇਖੋ ਕਰਿਆਨੇ ਦੀ ਦੁਕਾਨ ਦੇ ਬਾਹਰ ਵੀ ਪੈਗ ਲੱਗ ਰਹੇ ਆ। ਤੇ ਕਰਿਆਨੇ ਦੀ ਦੁਕਾਨ ਵਾਲੀ ਨੂੰ ਵੀ ਵਧੀਆ ਮੌਜ ਲੱਗੀ, ਗਾਹਕ ਆਉਂਦੇ ਆ, ਲੇਡੀ ਬੈਠੀ ਆ ਦੁਕਾਨ ਦੇ ਉੱਤੇ ਗਾਹਕਾਂ ਕਰਕੇ ਨਾ ਉੱਥੇ ਹੀ ਸ਼ਰਾਬਾਂ ਪਿਆਈ ਜਾਂਦੀ ਆ। ਬਿਹਾਰ ਬਣਾ ਰੱਖਿਆ ਇਹਨਾਂ ਨੇ, ਜਿਵੇਂ ਖੋਖਿਆਂ 'ਤੇ ਸ਼ਰਾਬ ਮਿਲਦੀ ਹੈ, ਉਹੀ ਬਣਾ ਰੱਖਿਆ ਇਹਨਾਂ ਨੇ। ਅਤੇ ਸਾਥ ਦਿਓ ਵੱਧ ਤੋਂ ਵੱਧ ਇਸ ਜਿਹੜੀ ਆਹ ਸਿਸਟਮ ਬਣਿਆ ਹੋਇਆ, ਤੁਰਿਆ ਹੋਇਆ ਸੜਕਾਂ ਦੇ ਉੱਤੇ ਦਾਰੂ ਪੀਣ ਵਾਲਾ, ਇਹਨੂੰ ਬੰਦ ਕਰਾ ਸਕੀਏ ਆਪਾਂ, ਹੈ ਨਾ। ਜੇ ਕੋਈ ਮਾੜਾ ਕੰਮ ਕਰੀਏ ਫਿਰ ਤਾਂ ਹੈ ਵੀ ਆਪਾਂ ਇਹ ਆਹ ਭਲਾ ਹੀ ਕੰਮ ਹੈ, ਵੀ ਇਹ 'ਚ ਸਪੋਰਟ ਤੁਹਾਨੂੰ ਕਰਨੀ ਚਾਹੀਦੀ ਹੈ। ਦੇਖੋ ਕਿਵੇਂ ਇਹ ਲੱਗੇ ਹੋਏ ਨੇ ਇਹਨਾਂ ਨੇ, ਕਰਿਆਨੇ ਦੀ ਦੁਕਾਨ ਦੇ ਬਾਹਰ ਪੀ ਰਹੇ ਆ, ਰੇਹੜੀਆਂ, ਗੋਲ ਗੱਪਿਆਂ ਦੀਆਂ ਰੇਹੜੀਆਂ, ਜਿਹੜੀ ਦੁਕਾਨ ਦੇ ਦੀਆਂ ਉੱਥੇ ਆ ਕੇ ਬਹਿ ਜਾਂਦੇ ਨੇ, ਉੱਥੇ ਹੀ ਹਾਤਾ ਬਣਾ ਲੈਂਦੇ ਨੇ। ਆਹ ਹਾਤਾ ਹੀ ਬਣਾ ਰੱਖਿਆ ਦੇਖੋ ਸ਼ਰੇਆਮ ਹੀ।
ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿ ਇਹ ਜਿਹੜਾ ਸ਼ਾਸਨ ਪ੍ਰਸ਼ਾਸਨ ਆ ਨਾ, ਇਹ ਸੁੱਤਾ ਪਿਆ ਜਿਹੜਾ ਜਾਗ ਜਾਵੇ, ਇਹਨਾਂ ਨੂੰ ਪਤਾ ਲੱਗ ਜਾਵੇ ਵੀ ਇਹੋ ਜਿਹਾ ਕੁਛ ਵੀ ਹੋ ਰਿਹਾ। ਪਤਾ ਨਹੀਂ ਇਹਨਾਂ ਨੂੰ ਮਲਾਈਆਂ ਮਿਲਦੀਆਂ ਨੇ, ਜਦੋਂ ਮਲਾਈਆਂ ਮਿਲਦੀਆਂ ਤਾਂ ਹੀ ਇਹਨਾਂ ਕੋਲ ਦਿਖਦਾ ਨਹੀਂ ਇਹਨਾਂ ਨੂੰ। ਇਹ ਸਾਰੇ ਉੱਧਰ ਬਿਹਾਰ 'ਚ ਦਾਰੂ ਮਿਲਦੀ ਨਹੀਂ, ਇੱਧਰ ਸੌ ਦੋ ਸੌ ਰੁਪਈਏ ਪਿੱਛੇ ਕੰਮ ਕਰ ਲੈਂਦੇ। ਸਾਡੇ ਮੁੰਡੇ ਰੋਜ਼ ਦਾ ਦਿਹਾੜੀ ਮਾਰ ਦਿੰਦੇ ਆ, ਆ ਕੇ ਸ਼ਾਮ ਨੂੰ ਦਾਰੂ ਦੇ ਕੇ ਪੈਸੇ ਕਰ ਲੈਂਦੇ ਆ। ਫਿਰ ਕਹਿੰਦੇ ਪੰਜਾਬੀ ਕੰਮ ਨਹੀਂ ਕਰਦੇ। ਪੰਜਾਬੀ ਇਹ ਦਾਰੂ ਦੀ ਬੋਤਲ ਪਿੱਛੇ ਥੋੜ੍ਹਾ ਕੰਮ ਕਰਦੇ ਨੇ ਵੀ ਦੋ ਸੌ ਰੁਪਈਏ ਦਾ ਕੰਮ ਕਰ ਲਿਆ ਤੇ ਦਾਰੂ ਪੀ ਲਈ ਸ਼ਾਮ ਨੂੰ। ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ 'ਤੇ, ਪ੍ਰਸ਼ਾਸਨ ਨੂੰ ਕਰਨੀ ਚਾਹੀਦੀ ਹੈ ਤੇ ਪਬਲਿਕ ਨੂੰ ਸਪੋਰਟ ਵੀ ਕਰਨੀ ਚਾਹੀਦੀ ਹੈ।